ਮੇਰੇ ਖਿਆਲ ਦੇ ਨਾਲ ਜਿਹੜਾ ਪਾਣੀਆਂ ਦਾ ਮਸਲਾ ਵਾ, ਇਹਦਾ ਸਭ ਤੋਂ ਜ਼ਿਆਦਾ ਨੁਕਸਾਨ, ਅਸੀਂ SYL ਨੂੰ ਲੈ ਕੇ ਇੱਥੇ ਬੈਠੇ ਹਾਂ। SYL ਤੇ ਹੈ ਹੀ ਬੜਾ ਛੋਟਾ ਜਿਹਾ ਹਿੱਸਾ। ਜੋ ਪਾਣੀ ਹਰਿਆਣੇ ਨੂੰ ਜਾ ਰਿਹਾ ਵਾ, ਸਿਰਫ ਕਰੀਬ ਉਹਦੇ 'ਚ ਸਿਰਫ ਇੱਕ ਛੋਟਾ ਜਿਹਾ ਹਿੱਸਾ ਹੋਰ ਜਾਣਾ ਵਾ ਜੇ SYL ਬਣ ਗਈ। ਲੇਕਿਨ ਸਭ ਤੋਂ ਵੱਡਾ ਨੁਕਸਾਨ ਜਿਹੜਾ ਹੋਇਆ ਸੀ, ਉਹ ਹੋਇਆ ਸੀ 1955 ਦੇ ਵਿੱਚ, ਜਿਹੜਾ ਬਹੁਤ ਵੱਡਾ ਐਗਰੀਮੈਂਟ ਹੋਇਆ ਪਾਣੀਆਂ ਦਾ, ਜਿਹਦੇ ਨਾਲ ਰਾਜਸਥਾਨ ਨੂੰ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਗਾ ਕਿਸੇ ਨਹਿਰ, ਕਿਸੇ ਦਰਿਆ ਦੇ ਨਾਲ। ਹਰਿਆਣਾ ਤੇ ਚਲੋ ਫਿਰ ਵੀ ਪੰਜਾਬ ਦਾ ਹਿੱਸਾ ਸੀ, ਰਾਈਟ? ਕਿਸੇ ਵੇਲੇ ਜੇ ਪੰਜਾਬ ਦਾ ਹਿੱਸਾ ਸੀ ਤੇ ਉਹਨਾਂ ਕੋਲ ਵੀ ਉਸ ਵੇਲੇ ਰਾਈਪੇਰੀਅਨ ਰਾਈਟ ਜ਼ਰੂਰ ਸੀ। ਜਦੋਂ ਭਾਖੜਾ ਬਣਿਆ, ਉਹਦੇ 'ਚ ਵੀ ਉਹਦਾ ਹਿੱਸਾ, ਯੋਗਦਾਨ ਸੀ। ਰਾਜਸਥਾਨ ਜਿੱਥੇ ਕੋਈ ਦਰਿਆ ਨਹੀਂ ਜਾਂਦਾ, whether it is Ravi or Beas or Sutlej, ਕੋਈ ਦਰਿਆ ਨਹੀਂ ਜਾਂਦਾ। ਘੱਗਰ ਥੋੜ੍ਹਾ ਜਿਹਾ, ਘੱਗਰ ਵੈਸੇ ਇਹ ਬਰਸਾਤੀ ਨਾਲਾ ਵਾ ਬੇਸਿਕਲੀ, ਉਹੋ ਜਿਹੀ ਰਿਵਰ ਤੇ ਹੈ ਹੀ ਨਹੀਂ। ਉਹ ਜ਼ਰੂਰ ਕੁਝ ਏਰੀਆਜ਼ ਦੇ ਵਿੱਚ ਦੀ ਲੰਘਦਾ ਵਾ, ਰਾਜਸਥਾਨ ਤੱਕ ਪਹੁੰਚਦਾ, ਸੂਰਤਗੜ੍ਹ ਤੱਕ। ਸੋ ਉਹ ਜਿਹੜਾ 1955 ਦਾ ਸਮਝੌਤਾ, ਉਦੋਂ ਮੇਰੇ ਖਿਆਲ ਪੰਜਾਬ ਦੇ ਮੁੱਖ ਮੰਤਰੀ, the man who I would blame for this was Bhim Sen Sachar. He was the Chief Minister of Punjab, ਜਿਨ੍ਹਾਂ ਨੇ ਉੱਤੇ ਦਸਤਖਤ ਕੀਤੇ, ਜਿਹਦੇ ਨਾਲ ਜਿੰਨਾ ਪੰਜਾਬ ਨੂੰ ਪਾਣੀ ਮਿਲਦਾ, ਉਸ ਤੋਂ ਜ਼ਿਆਦਾ ਤੁਸੀਂ ਇੱਕ ਉਹੋ ਜਿਹੀ ਸਟੇਟ ਨੂੰ ਦੇ ਦਿੱਤਾ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ। ਔਰ ਉਦੋਂ ਕਿਹਾ ਕੀ ਗਿਆ ਕਿ ਇੰਡਸ ਵਾਟਰ ਟ੍ਰੀਟੀ ਸਾਈਨ ਹੋਣੀ ਆ 1960 ਦੇ ਵਿੱਚ, ਉਹਦੀ ਤਿਆਰੀ ਚੱਲ ਰਹੀ ਆ। ਜੇ ਆਪਾਂ ਪਾਣੀ ਦੀ ਖਪਤ ਨਾ ਦਿਖਾਈ ਤੇ ਇਹ ਪਾਣੀ ਪਾਕਿਸਤਾਨ ਨੂੰ ਚੱਲ ਜਾਣਾ।